ਇਹ ਨਾ ਈਨ ਕਿਸੇ ਦੀ ਭਰਦੇ ਹਾਂ, ਨਾ ਮੌਤ ਤੋਂ ਬਿਲਕੁਲ ਡਰਦੇ ਹਾਂ। ਅਸੀਂ ਬੇਟੇ ਕਲਗੀ ਧਰਦੇ ਹਾਂ, ਜਿਹਦਾ ਜੱਗ ਵਿੱਚ ਤੇਜ ਕਰਾਰਾ ਹੈ। ਸਾਨੂੰ ਸਿਰ ਨੌ ਸਿਦਕ ਪਿਆਰਾ ਹੈ, ਸਾਨੂੰ ਸਿਰ ਨੌ ਸਿਦਕ ਪਿਆਰਾ ਹੈ।
ਸਾਨੂੰ ਸਿਰ ਨੌ ਸਿਦਕ ਪਿਆਰਾ ਹੈ, ਸਾਨੂੰ ਸਿਰ ਨੌ ਸਿਦਕ ਪਿਆਰਾ ਹੈ।
ਸਾਨੂੰ ਸਿਰ ਨੌ ਸਿਦਕ ਪਿਆਰਾ ਹੈ, ਸਾਨੂੰ ਸਿਰ ਨੌ ਸਿਦਕ ਪਿਆਰਾ ਹੈ।
ਸਾਨੂੰ ਸਿਰ ਨੌ ਸਿਦਕ ਪਿਆਰਾ ਹੈ, ਸਾਨੂੰ ਸਿਰ ਨੌ ਸਿਦਕ ਪਿਆਰਾ ਹੈ।
ਇਹ ਬੰਦਾ ਕਾਲ ਨੇ ਕਾਬੂ ਕਰਨਾ ਹੈ, ਜਲ ਵਿੱਚ ਪਤਾਸਾ ਖੁਰਨਾ ਹੈ। ਜੋ ਜੰਮਿਆ ਉਸਨੇ ਮਰਨਾ ਹੈ, ਦਸ ਔਰੰਗ ਕੌਣ ਵਿਚਾਰਾ ਹੈ, ਦਸ ਔਰੰਗ ਕੌਣ ਵਿਚਾਰਾ ਹੈ।
ਸਾਨੂੰ ਸਿਰ ਨੌ ਸਿਦਕ ਪਿਆਰਾ ਹੈ, ਸਾਨੂੰ ਸਿਰ ਨੌ ਸਿਦਕ ਪਿਆਰਾ ਹੈ।
ਸਾਨੂੰ ਸਿਰ ਨੌ ਸਿਦਕ ਪਿਆਰਾ ਹੈ, ਸਾਨੂੰ ਸਿਰ ਨੌ ਸਿਦਕ ਪਿਆਰਾ ਹੈ।
ਸਾਨੂੰ ਸਿਰ ਨੌ ਸਿਦਕ ਪਿਆਰਾ ਹੈ, ਸਾਨੂੰ ਸਿਰ ਨੌ ਸਿਦਕ ਪਿਆਰਾ ਹੈ।
ਜੋ ਦੇਵੇ ਕਸ਼ਟ ਸਹਾਰਾਂਗੇ, ਹੱਸ ਹੱਸ ਕੇ ਜਾਨਾਂ ਵਾਰਾਂਗੇ, ਉੱਤੇ ਸਿਰਾਂ ਦੇ ਮੈਲੇ ਉਸਾਰਾਂਗੇ, ਚਰਬੀ ਦਾ ਪਾਉਣਾ ਗਾਰਾ ਹੈ। ਸਾਨੂੰ ਸਿਰ ਨੌ ਸਿਦਕ,
ਸਾਨੂੰ ਸਿਰ ਨੌ ਸਿਦਕ ਪਿਆਰਾ ਹੈ, ਸਾਨੂੰ ਸਿਰ ਨੌ ਸਿਦਕ ਪਿਆਰਾ ਹੈ।
ਸਾਨੂੰ ਸਿਰ ਨੌ ਸਿਦਕ ਪਿਆਰਾ ਹੈ, ਸਾਨੂੰ ਸਿਰ ਨੌ ਸਿਦਕ ਪਿਆਰਾ ਹੈ।
ਸਾਨੂੰ ਸਿਰ ਨੌ ਸਿਦਕ ਪਿਆਰਾ ਹੈ, ਸਾਨੂੰ ਸਿਰ ਨੌ ਸਿਦਕ ਪਿਆਰਾ ਹੈ।
ਇਹ ਜਿਹਦਾ ਹੁਕਮ ਆਕਾਸ਼ਾਂ ਵਿੱਚ ਤੁਰਦਾ, ਆ ਸੱਦਾ ਪੱਤਰ ਗਿਆ ਤੁਰਦਾ, ਭੇਜਿਆ ਵਾ ਨਾਨਕ ਸਤਿਗੁਰ ਦਾ, ਉਹ ਖੜਾ ਵੇਖ ਹਲਕਾਰਾ ਹੈ।
ਸਿਰ ਨੌ ਸਿਦਕ ਪਿਆਰਾ ਹੈ, ਸਾਨੂੰ ਸਿਰ ਨੌ ਸਿਦਕ ਪਿਆਰਾ ਹੈ।
ਸਾਨੂੰ ਸਿਰ ਨੌ ਸਿਦਕ ਪਿਆਰਾ ਹੈ, ਸਾਨੂੰ ਸਿਰ ਨੌ ਸਿਦਕ ਪਿਆਰਾ ਹੈ।
ਸਾਨੂੰ ਸਿਰ ਨੌ ਸਿਦਕ ਪਿਆਰਾ ਹੈ, ਸਾਨੂੰ ਸਿਰ ਨੌ ਸਿਦਕ ਪਿਆਰਾ ਹੈ।
ਨਾ ਭਗਤ ਡਰਨ ਜਮਦੂਤਾਂ ਤੋਂ, ਨਾ ਭੈ ਸ਼ਰਾਂ ਦੀਆਂ ਭੂਤਾਂ ਤੋਂ, ਮੀਆਂ ਆਪ ਦੀਆਂ ਕਰਤੂਤਾਂ ਤੋਂ, ਤੇਰੇ ਰਾਜ ਦਾ ਡੁੱਬਣਾ ਤਾਰਾ ਹੈ।
ਸਾਨੂੰ ਸਿਰ ਨੌ ਸਿਦਕ ਪਿਆਰਾ ਹੈ, ਸਾਨੂੰ ਸਿਰ ਨੌ ਸਿਦਕ ਪਿਆਰਾ ਹੈ।
ਸਾਨੂੰ ਸਿਰ ਨੌ ਸਿਦਕ ਪਿਆਰਾ ਹੈ, ਸਾਨੂੰ ਸਿਰ ਨੌ ਸਿਦਕ ਪਿਆਰਾ ਹੈ।
ਸਾਨੂੰ ਸਿਰ ਨੌ ਸਿਦਕ ਪਿਆਰਾ ਹੈ, ਸਾਨੂੰ ਸਿਰ ਨੌ ਸਿਦਕ ਪਿਆਰਾ ਹੈ।
ਇਹ ਗਊਆਂ ਵੇਚ ਖਰੀਦੇ ਗਧੀਆਂ ਤੂੰ, ਬਦਨਾਮ ਰਹੇਗਾ ਸਦੀਆਂ ਤੂੰ, ਉਹ ਕਬਰਾਂ 'ਚ ਕਰਦਾ ਬਦੀਆਂ ਤੂੰ, ਨਾ ਜੰਮਣਾ ਫੇਰ ਦੁਬਾਰਾ ਹੈ।
ਸਾਨੂੰ ਸਿਰ ਨੌ ਸਿਦਕ ਪਿਆਰਾ ਹੈ, ਸਾਨੂੰ ਸਿਰ ਨੌ ਸਿਦਕ ਪਿਆਰਾ ਹੈ।
ਸਾਨੂੰ ਸਿਰ ਨੌ ਸਿਦਕ, ਸਾਨੂੰ ਸਿਰ ਨੌ ਸਿਦਕ ਪਿਆਰਾ ਹੈ, ਸਾਨੂੰ ਸਿਰ ਨੌ ਸਿਦਕ ਪਿਆਰਾ ਹੈ।
ਸਾਨੂੰ ਸਿਰ ਨੌ ਸਿਦਕ ਪਿਆਰਾ ਹੈ, ਸਾਨੂੰ ਸਿਰ ਨੌ ਸਿਦਕ ਪਿਆਰਾ ਹੈ।
ਨਮਰੂਦ ਖੁਦਾ ਦੀ ਰੀਸ ਕਰੇ, ਰਾਵਣ ਦਾ ਪਾਣੀ ਖਿਜਰ ਭਰੇ, ਕਾਵਾਂ ਕੁੱਤਿਆਂ ਦੀ ਮੌਤ ਮਰੇ, ਫਿਰ ਔਰੰਗ ਕੌਣ ਵਿਚਾਰਾ ਹੈ।
ਸਿਰ ਨੌ ਸਿਦਕ ਪਿਆਰਾ ਹੈ, ਸਾਨੂੰ ਸਿਰ ਨੌ ਸਿਦਕ ਪਿਆਰਾ ਹੈ।
ਸਾਨੂੰ ਸਿਰ ਨੂੰ ਸਿਦਕ ਪਿਆਰਾ ਹੈ, ਸਾਨੂੰ ਸਿਰ ਨੂੰ ਸਿਦਕ ਪਿਆਰਾ ਹੈ।
ਸਾਨੂੰ ਸਿਰ ਨੌ ਸਿਦਕ ਪਿਆਰਾ ਹੈ, ਸਾਨੂੰ ਸਿਰ ਨੌ ਸਿਦਕ ਪਿਆਰਾ ਹੈ।
ਹੁਣ ਤੇਜ ਘਟੂਗਾ ਡਾਢਿਆਂ ਦਾ, ਰੱਬ ਨਾਲ ਲਗਾਏ ਆਡਿਆਂ ਦਾ, ਤੇ ਕੱਟ ਸੀਸ ਆ ਸਾਡਿਆਂ ਦਾ, ਜੋ ਜਾਣਾ ਹੁਣੇ ਨਤਾਰਾ ਹੈ।
ਸਿਰ ਨੌ ਸਿਦਕ ਪਿਆਰਾ ਹੈ, ਸਾਨੂੰ ਸਿਰ ਨੌ ਸਿਦਕ ਪਿਆਰਾ ਹੈ।
ਸਾਨੂੰ ਸਿਰ ਨੂੰ ਸਿਦਕ ਪਿਆਰਾ ਹੈ, ਸਾਨੂੰ ਸਿਰ ਨੂੰ ਸਿਦਕ ਪਿਆਰਾ ਹੈ।
ਸਾਨੂੰ ਸਿਰ ਨੌ ਸਿਦਕ ਪਿਆਰਾ ਹੈ, ਸਾਨੂੰ ਸਿਰ ਨੌ ਸਿਦਕ ਪਿਆਰਾ ਹੈ।
ਆ ਕਹੇ ਕਰਨੈਲ ਜਹੇ, ਤਪ ਛੱਡਦੇ ਨਹੀਂ ਤਪੀਸ਼ਰ ਜੇ, ਸਿਰ ਦਿੱਤਿਆਂ ਮਿਲ ਗਏ ਈਸ਼ਰ ਜੇ, ਇਸ ਵਿੱਚ ਹੀ ਦਸ ਕਸਾਰਾ ਹੈ।
ਸਿਰ ਨੌ ਸਿਦਕ ਪਿਆਰਾ ਹੈ, ਸਾਨੂੰ ਸਿਰ ਨੌ ਸਿਦਕ ਪਿਆਰਾ ਹੈ।
ਸਾਨੂੰ ਸਿਰ ਨੂੰ ਸਿਦਕ ਪਿਆਰਾ ਹੈ, ਸਾਨੂੰ ਸਿਰ ਨੂੰ ਸਿਦਕ ਪਿਆਰਾ ਹੈ।
ਸਾਨੂੰ ਸਿਰ ਨੌ ਸਿਦਕ ਪਿਆਰਾ ਹੈ, ਸਾਨੂੰ ਸਿਰ ਨੌ ਸਿਦਕ ਪਿਆਰਾ ਹੈ।